ਚਾਹ ਗਈ ਹੈ ਬਣ, ਢੱਕਣ ਲਾ ਦਿਓ ਜੀ। ਤੁਸੀਂ ਹੁਣ ਸੋਚਦੇ ਹੋਣਾ ਵੀ ਚਾਹ ਇਹ ਕੰਮ ਵਾਲਿਆਂ ਵਾਸਤੇ, ਜਿਹੜੇ ਆਪਣੇ ਅੰਦਰ ਘਰ 'ਚ ਕੰਮ ਕਰਦੇ ਉਹਨਾਂ ਵਾਸਤੇ ਲੈ ਕੇ ਚੱਲਿਆ ਹੋਣਾ ਚਾਹ। ਨਹੀਂ, ਇਹ ਚਾਹ ਚੱਲੀ ਹੈ ਮੋਟਰ ਪਰ, ਕਿਉਂਕਿ ਅੱਜ ਮੋਟਰ ਪਰ ਲੱਗੇ ਚਾਰ ਤੋਂ ਪੰਜ ਭਈਏ ਲੱਗੇ ਹੋਏ ਆ। ਚਾਰ ਕਹਿ ਤਾਂ ਮੈਂ ਵੈਸੇ ਪੰਜ ਬੰਦੇ ਚਾਹ ਲੈ ਕੇ ਚੱਲਿਆ। ਕਣਕ ਵੱਢ ਰਹੇ ਅੱਜ, ਬਣੀ ਕਣਕ ਵੱਢ ਜਾਣੀ ਹੈ। ਤੇ ਮਹਾਰਾਜ ਨੇ ਮੌਸਮ ਵੀ ਸੋ ਬਹੁਤ ਸੋਹਣਾ ਖੋਲ੍ਹਤਾ ਹੁਣ। ਹੁਣ ਮੈਂ ਦੇਖ ਰਿਹਾ ਮੌਸਮ ਸਾਫ਼ ਹੈ, ਹਵਾ ਰੁਕੀ ਰਹਿਣੀ ਹੈ। ਦਸ ਦਿਨ ਦੇ ਵਿੱਚ ਕਿਸਾਨਾਂ ਨੇ ਕਣਕ ਦੀਆਂ ਪੰਡਾਂ ਬੰਨ੍ਹ ਕੇ ਕਰਬਾਈਨਾਂ ਚਲਾ ਕੇ ਨਿਬੇੜ ਦੇਣਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਤੁਹਾਨੂੰ ਸਵੇਰ ਦੀ ਗੱਲ ਦੱਸਾਂ ਇੱਕ, ਮੋਟਰ ਪਰ ਜਾ ਕੇ ਦੱਸਾਂ, ਮੋਟਰ ਪਰ ਜਾ ਕੇ ਗੱਲ ਦੱਸਦਾ ਜੇ ਮੇਰੇ ਚੇਤੇ ਰਹਿ ਗਈ।
ਰਾਇਆ ਵੀ ਬੋਲਦੀ ਹੈ।
ਰਾਇਆ ਫੋਲ ਤੋਂ ਜਦ ਤੱਕ ਆਇਆ ਬਸ ਮੈਂ ਉੱਥੇ ਜਿਹੜਾ ਰਾਇਆ ਪਿਆ ਮੈਂ ਫੋਲ ਤਾਂ। ਹੁਣ ਤਾਂ ਮੌਸਮ ਖੁੱਲ੍ਹ ਗਿਆ, ਧੁੱਪ ਧੁੱਪ ਚੜੀ ਹੋਈ ਬਹੁਤ ਜ਼ਿਆਦਾ।
ਅੱਜ ਸ਼ਾਮ ਨੂੰ ਵੀ ਥੈਲੇ ਭਰ ਕੇ ਬੰਨ ਕੇ ਰੱਖ।
ਮੈਂ ਧੁੱਪਾਂ ਕਹਿਣ ਲੱਗਿਆ ਸੀ। ਚੱਲ ਵੀ ਮੋਟਰਸਾਈਕਲ ਲੈ ਚੱਲਦੇ ਆਂ। ਆ ਜਾਓ ਚਾय ਪੀ ਲੈ ਵੇ, ਆ ਜਾਓ ਵੀ। ਅੱਜ ਨਿਬੇੜ ਦੇਗਾ ਹੈ, ਅੱਜ ਖਤਮ ਕਰ ਦੇਗਾ। ਨਰਮ ਹੈ ਦਾਣਾ, ਨਰਮ ਹੈ ਕਿ ਕਣਕ ਨਰਮ ਹੈ?
परसों परसों ड्रमी कर दूंगा सारे।
परसों लगाएगा ड्रमी। कल आपको बांध लगा कर दूंगा फिर इसको बांधने के लिए।
बांध हम लोग आप हिला करके लेंगे, tension नहीं
ओ very good, very good. नहीं आप ही परी बांध दोगे, मेरा मेरा कुछ नहीं, मुझे दाने दे हुए हैं बस। तूड़ी भी आप ले जाओगे,
हाँ।
मुझे दाने मिलेंगे बस। अल्लाह चाय पी लो। चाय मैंने मैंने बनाई आज।
बढ़िया।
हाँ, मीठा पत्ती डालकर।
हम लोग करना तो सही बात खोले वाले काट लूंगा,
ये गिलास एक इधर पड़ा, ये गिलास तोलना।
फिर करूंगा आधा घंटा के बाद मशीन फिर सवेरे काटूंगा, परसों सवेरे बांध बुन के ड्रमी कर दूंगा।
बस ठीक है ठीक है। अभी तो मौसम सही है अभी।
ना अब सही है, कल बात था वो।
हाँ ਹਾਂ ਹਾਂ। ਇੱਕ ਚਾय ਵਾਲੀ ਕੇਟਲੀ ਮਿਸਿੰਗ ਆ, ਉਹ ਤਾਂ ਲੰਘ ਗਏ ਉੱਧਰ, ਇੱਥੇ ਮੋਟਰ ਪਰ ਲੰਘ ਗਏ ਸਾਰੇ। ਫੋਨ ਕਰਕੇ ਪੁੱਛਦਾ ਮੈਂ। ਲਓ ਜੀ, ਸਾਡੀ ਆਹ ਸੀਟ ਵੀ ਆ ਗਈ ਆ ਜਿਹੜਾ ਆਰਡਰ ਕਰਿਆ ਤਾ। ਤੇ ਹੁਣ ਸਾਨੂੰ ਇੱਕ ਹੋਰ ਘਾਟਾ ਪੈ ਗਿਆ ਕੰਪਨੀ, ਫੇਰ ਦੁਬਾਰੇ ਰੋਪੜ ਜਾਣਾ ਪੈਣਾ। ਆਹ ਦੇਖੋ ਇੱਥੇ ਉਹਨਾਂ ਲੈਂਥ ਹੁਣ ਗਲਤ ਦੇ ਦਿੱਤੀ ਇੱਥੇ। ਆਹ ਜਿਹੜੀ ਇੱਥੇ ਐ ਇੱਥੇ ਲੱਗਣੀ ਹੈ ਨਾ, ਮੈਂ ਕਲਰ ਉਹਦੇ ਨਾਲ ਮੈਚ ਕਰਾ ਦੇ ਜਿਹੜੀ ਥੱਲੇ ਆ ਨਾ ਆਹ ਲੱਗੀ ਹੋਈ ਆ, ਇਹਦੇ ਨਾਲ ਦੇ ਲੈਂਦੇ ਤੇ ਆਹ ਤੇ ਆਹ ਤੁਹਾਨੂੰ ਫਿੱਕਾ ਦੇ ਦਿੱਤਾ। ਹੁਣ ਕਿਹਦੀ ਗਲਤੀ ਕਹਿ ਸਕਦਾ ਬਈ ਇਹ?
ਇਹ ਜੀ ਜਿਹਨੇ ਸਮਾਨ ਕੱਢ ਕੇ ਦਿੱਤਾ ਜੀ
ਆ ਸਾਨੂੰ ਤਾਂ ਪੈਸੇ ਤਾਂ ਦੱਸਤਾ ਨਾ, ਪੈਕ ਕਰਕੇ ਦੇ ਦਿੱਤਾ ਸਾਨੂੰ, ਹਨਾ।
ਹਾਂਜੀ।
ਚੱਲ ਇੱਕ ਹੁੰਦਾ ਉਹ ਜ਼ਿਆਦਾ ਹੁੰਦੇ, ਇਹ ਘੱਟ ਹੁੰਦੀ ਫਿਰ ਵੀ ਤਾਂ ਹਨਾ। ਹੁਣ ਆਪਣੇ ਕੋਲ ਆਹ ਜ਼ਿਆਦਾ ਏ, ਆਹ ਘੱਟ ਆ, ਆਹ ਉਹਨੇ ਵਿੱਚ ਗਲਤ ਦੇ ਦਿੱਤੀ।
ਹਾਂਜੀ। ਇਹ ਚੱਕਰ ਕੋਈ ਚੱਕਰ ਪੈ ਗਿਆ।
ਬਸ ਹੁਣ ਵੀ ਪਤਾ ਕਿਹਦੀ ਗਲਤੀ ਹੋ ਜਾਣੀ, ਜਿਹੜਾ ਬੰਦਾ ਉੱਥੇ ਕੰਮ ਕਰਦਾ ਉਹਦੇ ਗਲ ਪੈ ਜਾਣੀ ਚੀਜ਼ ਇਹ। ਚਲੋ ਹੁਣ ਵਾਧੇ ਘਾਟੇ ਚੱਲਦੇ ਰਹਿੰਦੇ ਆ। ਇਹ ਦੋ ਪੀਸ ਕਰੂੰਗਾ ਬਈ, ਇੱਕ ਨਹੀਂ ਲੱਗੂ ਸਾਰਾ ਕਿ ਵਿੱਚ ਉਹ ਕੱਟ ਪਾਉਣਾ?
ਹਾਂਜੀ। ਨਾ ਜੀ ਨਾ।
ਅੱਛਾ, ਜਿਹੜਾ ਤੇਰਾ ਕਿਆ ਕਹਿੰਦੇ ਹੁੰਦੇ ਆ, ਨਹੀਂ ਉਹ ਆਹ ਕੱਟਣੇ ਹੋਣੇ ਵਿੱਚ ਦੇ ਹੈਂ।
ਹਾਂਜੀ ਹਾਂਜੀ।
ਇਹ ਤਾਂ ਪੂਰੀ ਪੂਰੀ ਲੈਂਥ ਹੈ ਨਾ, ਥੋੜ੍ਹੀ ਕਸੂਗੀ ਉਹ।
ਹਾਂਜੀ।
ਅੱਛਾ,
ਇਹ ਥੋੜ੍ਹੀ ਬਹੁਤੀ ਘੱਟਦੀ ਹੋਊਗੀ ਨਾ ਜੀ ਇੱਧਰ, ਬਾਅਦ ਚੋਂ ਰੱਖ
ਹਾਂ ਹਾਂ, ਉਹ ਸਟੀਲ ਦਾ ਲੋਹ ਵਾਲਾ ਲੱਗ ਜੂ, ਠੀਕ ਹੈ।
ਸਾਫ਼ ਕਰ ਲਾਂਗੇ।
ਅੱਛਾ, ਸਾਫ਼ ਕਰ ਲਈ ਭਾਵੇਂ ਪੂਰੀ ਪੂਰੀ ਜਿਹੀ ਹੋ ਜਾਵੇ ਬਸ ਐਨ।
ਹਾਂ।
ਯਾਰ ਹੁਣ ਮੈਨੂੰ ਫੇਰ ਦੁਬਾਰੇ ਰੋਪੜ ਜਾਣਾ ਪੈਣਾ। ਪਹਿਲਾਂ ਯਾਰ ਇਹਨਾਂ ਦਾ ਫੋਨ ਕਰਾਂ ਮੈਂ। वो रोपड़ से मिल जाएगी लाइट, वो जो लाइट कहते हैं ना प्रोफाइल वाली,
चैनल ਹੁੰਦਾ ਹੀ मैं दिखा रहा एक मिनट।
ਲਾਈਟ ਨਹੀਂ, ਚੈਨਲ ਚੈਨਲ।
ये व्हाट्सएप पर दिखाओ मुझे क्या चीज़ है,
ਹਾਂ, ਫੋਟੋ।
दिखाना, ਦਿਖਾ ਚੀਜ਼ ਇਹ ਕਿਹੜੀ ਚੀਜ਼ ਆ ਪੈਣੀ ਹੈ।
ये चारों पास घूमे।
ਇਸ ਸਾਈਡਾਂ ਪਰ
ਇਹ ਦੇਖੋ, ਇਹ ਲੱਗੀ ਹੈ।
ਇਹ ਪ- ਹੁਣੀ ਪੈਣੀ ਕਿ ਬਾਅਦ ਚ ਨਹੀਂ ਪੈਂਦੀ ਇਹ?
ਹੁਣੇ ਪੈਂਦੀ ਹੈ ਜੀ। ਬਾਅਦ ਅਸੀਂ ਤਾਂ ਗਰੁੱਪ ਕੱਢਦੇ ਹਾਂ, ਬਾਅਦ में ਲਵਾ ਲਓ।
ਹਾਂ,
ਅੱਛਾ, ਹਜੇ ਲਵਾਉਣੀ ਤਾਂ ਚੈਨਲ ਲਾਣਾ ਪੈਣਾ।
ਚੱਲ ਪੁੱਛਦਾ ਵਸੀਮ ਨੂੰ ਕਰਦਾ ਫੋਨ ਮੈਂ, उनको उनसे बात बात करते हैं फिर। भाई हाँ भाई मिल लिया, चलो फिर एक बंदा मेरे साथ। मैं कहा अभी बटाए ले हैं।
ਲਾਈਟ ਕਿੱਧਰ ਬਟਾ ਜੀ?
ਕਿਹੜੀ ਲਾਈਟ
ਜਿਹੜੀ ਹੈ ਜੀ
ਕਿਹਦੇ ਵਿੱਚ? ਹਾਂ ਹਾਂ,
ਵਿੱਚ ਬਕਸੀ ਨਾ।
ਇਹ ਹੁਣ ਉਹਨੂੰ ਪਤਾ, ਉਹ ਤੋਂ ਪੁੱਛ ਯਾਰ, ਤੇਰਾ ਬਿਜਲੀ ਵਾਲਾ ਉਹ ਦੱਸੂਗਾ ਇਹਦੇ ਵਿੱਚ ਲਾਈਟ ਕਿੱਥੇ ਲੱਗਣੀ ਹੈ।
ਇਹ ਤਾਂ ਪਹਿਲਾਂ ਕੀ ਲੱਗਣੀ ਹੈ ਜੀ, ਪ੍ਰੋਫਾਈਲ ਲੱਗੂਗੀ ਇਹਦੇ ਚ, ਪ੍ਰੋਫਾਈਲ।
ਹੈਂ, ਕਿਹੜੀ ਪ੍ਰੋਫਾਈਲ ਹੁਣ ਲਿਆਉਣੀ ਪੈਣੀ ਕਿ ਬਾਅਦ ਚ?
ਬਾਅਦ ਚ ਲਿਆ ਦਿਓ।
ਅੱਛਾ, ਬਾਅਦ ਚ ਲਿਆਉਂਦੇ ਆ। ਮੈਂ ਲੈਣ ਚੱਲਿਆ ਵੈਸੇ ਇਹਨਾਂ ਦੀ ਵੀ, ਉਹ ਬਾਅਦ ਚ ਲਾ ਦਿਓ ਫਿਰ, ਉਹ ਤਾਂ ਝਿਰੀ ਵੱਜਣੀ ਵਿੱਚ ਮੇਰੇ ਖਿਆਲ ਚ।
ਹਾਂਜੀ। ਝੇਰੀ ਦਾ ਹਾਂ ਜੀ, ਜਿੱਦਾਂ ਉਧਰ ਨਹੀਂ ਮਾਰੀ ਹੋਈ ਐਲਸੀਡੀ ਦਾ ਵਾਸਤੇ ਚ ਉਦਾਂ ਵੱਜਣੀ ਹੈ ਜੀ ਇਹਦੇ।
ਹਾਂ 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 ਹਾਂ, ਬਸ ਠੀਕ ਹੈ, ਠੀਕ ਹੈ। ਬਾਅਦ ਚ ਵੱਜੂ, ਬਾਅਦ ਚ ਵੱਜੂਗੀ।
ਹਾਂਜੀ। ਨਾ, ਹੁਣ ਲਾ ਦੇਣੀ ਹੈ ਜੀ, ਬਸ ਝੇਰੀਆਂ ਮਾਰ ਕੇ ਛੱਡ ਦੇਣੀ
ਬਸ ਠੀਕ ਹੈ, ਬਸ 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 ਠੀਕ ਹੈ, ਠੀਕ ਹੈ, ਫਿਰ ਬਿਜਲੀ ਵਾਲਾ ਪਾ ਦਊਗਾ।
ਹਾਂ, ਬਾਕੀ ਬਿਜਲੀ ਵਾਲੇ ਨੇ ਪਾ ਲੈਣੀ ਹੈ ਜੀ।
ਬਸ ਠੀਕ ਹੈ, ਠੀਕ ਹੈ, ਠੀਕ ਮੇਰੇ
ਜਾਂ ਲੈ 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 ਲੈ।
ਚੱਲ ਮੇਰੇ ਆਉਂਦੇ ਤਾਂ ਕਰ ਦੂੰਗਾ ਫਿੱਟ ਆ।
ਅਰੇ ਯਾਰ।
ਫਿਰ ਲੈ ਜਾਵਾਂ, ਫਿਰ ਮੈਂ ਉੱਪਰ ਬਟਾ ਕੇ ਲਿਆਵਾਂ, ਫਿਰ ਬਟਾ ਲਿਆਵਾਂ ਇਹ।
ਹਾਂਜੀ। ਹਾਂ ਜੀ, ਹਾਂ ਜੀ, ਬਤਾ ਲਿਓ ਫਿਰ, ਆਹ ਲੱਗ ਜੂਗਾ ਨਾ, ਬੰਦਾ ਤਿਆਰ ਹੋ ਜੂਗਾ।
ਠੀਕ ਹੈ। ਇਹ ਇਹਦੇ ਨਾਲ ਦੇ ਲੈ ਜਾਵਾਂ ਨਾਲ, ਹੈ ਨਾ? ਸੇਮ ਇਹੀ ਚੀਜ਼ ਚਾਹੀਦੀ ਨਾ?
ਹਾਂ ਜੀ, ਸੇਮ ਇਹੀ ਚੀਜ਼ ਚਾਹੀਦੀ ਆਪਾਂ ਨੂੰ।
ਅੱਛਾ, ਤਾਂ ਮੈਂ ਦੇ ਯਾਰ ਫਿਰ ਇਹ।
ਲੈ ਫੜ।
ਠੀਕ ਹੈ, ਤੈਨੂੰ ਬੋਲਾ।
ਗੁੱਜਰ ਅੰਕਲ ਆ ਫਿਰਦਾ। ਖੜ ਜਾ। ਪਾਣੀ ਬੰਦ, ਮੋਟਰ ਬੰਦ ਨਹੀਂ ਕਰੀ ਫਿਰ।
ਹਾਂਜੀ।
ਮੋਟਰ ਨਹੀਂ ਬੰਦ ਕਰੀ, ਮੋਟਰ ਨਹੀਂ ਬੰਦ।
ਰਾਤ ਆ ਮੈਂ ਤੰਨੇ ਨੂੰ ਕਹਿ ਕੇ ਗਿਆ ਤਾਂ
ਦੂਜੇ ਜੱਸੇ ਵਾਲੇ ਖੇਤ ਭਰਤੇ।
ਜੱਸੇ ਨੇ ਕਣਕ ਵੱਢ ਲਈ, ਕਿੱਥੇ ਗਏ ਭਰਤੇ? ਤੂੰ ਹਟ ਜੇ ਕਰ, ਮੈਨੂੰ ਨਾ ਫੁੱਦੂ ਬਣਾ। ਮੈਂ ਤੰਨੇ ਨੂੰ ਪਹਿਲਾਂ ਕਹਿ ਕੇ ਗਿਆ ਤਾ।
ਚੱਲ ਠੀਕ ਆ।
ਆ ਅੱਜ ਦਾ ਮਾਲ ਪਾਤਾ, ਹੱਥ ਦੱਬਤਾ, ਘੰਟਾ ਕੁ ਲੱਗਣਾ ਮੇਰਾ ਇੱਕ।
ਅੱਛਾ, ਬਸ ਠੀਕ ਹੈ, ਆ ਜਾ ਫਿਰ ਤੈਨੂੰ।
ਆ ਗਿਆ ਜੀ।
ਇਹ ਸੀ ਗੁੱਜਰ ਬਾਈ, ਕੱਲ ਮੇਰਾ ਖੇਤ ਦੂ- ਦੂਸਰੇ ਦਾ ਖੇਤ ਭਰਦੀ ਆ,
ਵਰਨਾ ਤੁਹਾਡਾ ਸੀਗਾ ਦੂਏ ਦਾ ਖੇਤ
ਦੂਜੇ ਦਾ ਖੇਤ ਭਰਦਾ। ਮੋਟਰ ਬੰਦ ਨਹੀਂ ਕਰੀ ਹੈਗੀ, ਛੱਡ ਕੇ ਇੱਧਰ ਇਹਦੇ ਨਾਲ ਲੱਗ ਗਿਆ ਆ ਕੇ।
ਹੁਣ ਸਾਰਾ ਮਾਲ ਇਹਦੇ ਨਾਲ ਦਾ ਹੀ ਹੈ। ਮੋਨੂ, ਮੋਨੂ ਨੂੰ ਬੁਲਾਈ ਤੇ ਮੋਨੂ ਨੂੰ ਬੁਲਾਈ।
ਆ ਲੈ ਚੱਲ ਉੱਧਰ ਦੇ।
ਮੋਨੂ।
ਮੈਨੂੰ ਤੇਰੀ ਗਲਤੀ ਬੜੀ ਬਹੁਤ ਬੜੀ, ਅਸੀਂ ਹੁਣ ਤੇਰੇ ਗਲ ਪੈਣੀ ਚੀਜ਼ ਆ ਹੁਣ ਇਹ ਗਲਤ ਚੀਜ਼ ਦੇਤੀ। ਮਿਲਿਆ ਨਾਲ ਦਾ
ਗਾਡਰ ਤਾਂ ਬਣੇ। ਗਾਡਰ ਹੀ ਲੈ ਲਓ, ਕੋਈ ਚੱਕਰ ਨਹੀਂ।
ਸਹੀ ਆ। ਇਹ ਵੀ ਲੈ ਲੈ, ਹੌਲੀ ਰੱਖੀ ਨੂੰ ਹੈ ਪਿਆਰ ਜੇ ਨਾਲ। ਬਸ ਬਸ ਬਸ, ਠੀਕ ਹੈ, ਠੀਕ ਹੈ, ਆ ਲਾ ਦੇ ਲੈ ਪੈਸੇ ਤੇ ਖਾਤਾ ਚੱਲਦਾ ਹੈ, ਮਿੱਤਰਾਂ ਦਾ ਨਾਂ ਚੱਲਦਾ।
ਹੋਰ ਨਾਮ ਦੱਸ ਦੋ ਬਸ।
ਅੱਛਾ, ਤਾਂ ਮੈਂ ਵੀ ਦਸ ਕੁ ਟੋਟੇ ਲੈ ਕੇ ਜਾਵਾਂ।
ਨਾਮ ਨੇ ਦੇਣਾ ਹੀ ਨਹੀਂ।
ਲੈ ਭਾਈ ਦੇਖ ਲੈ, ਮੈਚ ਕਰਾ ਕੇ ਕੱਢੀ ਵਿੱਚ ਤੇ ਦੇ ਦਿਆ। ਅੱਛਾ ਠੀਕ ਆ ਹੁਣ, ਠੀਕ ਹੈ। ਪੈਸੇ ਉਹਨਾਂ ਭਾਈ ਤੁਹਾਡੇ ਕੋਲ ਪਾਏ ਆ।
ਠੀਕ
ਹਾਂ, ਕਹਿੰਦਾ ਉਹਨਾਂ ਤੋਂ ਲਿਓ ਪੈਸੇ ਜਿਹਨੇ ਵੱਢੀ ਆ। ਕਿਹਨੇ ਵੱਢੀ ਤੀ?
ਠੀਕ, ਤੁਹਾਨੂੰ ਕੋਈ ਨਹੀਂ।
ਸੋਨੀ ਬਾਈ ਨੇ। ਮੈਂ ਉਹਦੇ ਕੋਲ ਪਾਤੇ ਪੈਸੇ। ਓ ਵਾਹ, ਆਪਦਾ ਧੂੜੇ ਪੱਟ ਕੇ ਰੱਖਤੀ ਯਾਰ। ਬਸ ਕਿੱਧਰ ਨੂੰ ਉਹਨੇ ਇਹ ਤੇ ਜ਼ਿਆਦਾ ਪਿਓਰ ਵਾਈਟ ਲੈਂਦੇ ਇਹ।
ਤੇ ਜਦ ਵੱਢ ਕੇ ਮੇਰੇ ਮੂਹਰੇ ਨੂੰ ਕਰੀ, ਕਹਿੰਦਾ ਲਾ ਲਾ ਕਲਮ।
ਹੂੰ
ਮੈਂ ਬਾਈ ਕਲਰ ਤਾਂ ਹੋਰ ਆ।
ਹਾਂ,
ਕਹਿੰਦਾ ਐਂ ਦੁਖੀ ਹੋ ਕੇ ਚੱਲਿਆ, ਘਰ ਨੂੰ ਭੱਜ ਗਿਆ ਫਿਰ ਉਹ ਵੀ।
ਜੇ ਨਾ ਪਿਓਰ ਵਾਈਟ ਲਿਆ ਨਾ ਫਿਰ ਹਲੇ ਗੱਲ ਬਣਨੀ ਤੇ ਨਾ ਰਾਤ ਬਸ।
ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ।
ਉਹ ਛੇੜੀ ਨਾ, ਛੇੜੀ ਨਾ, ਛੇੜੀ ਨਾ।
ਛੇੜੀ ਨਾ।
ਉਹ ਕੱਲ ਲਾ ਲੈ ਟੋਟੇ, ਲਾ ਲੈ ਟੋਟੇ, ਪੀਓਪੀ ਵਾਲੇ ਟੋਟੇ ਲਗਾ ਲਿਆ।
ਹਾਂਜੀ।
ਬਸ ਠੀਕ। ਗੋਦਾਮ ਵਿੱਚ ਤਾਂ ਹੁਣ ਚਾਹ ਬਣਦੀ ਆ ਮਲਾਈ ਮਾਰ ਕੇ, ਇਹਨੂੰ ਕਹਿੰਦੇ ਚਾਹ ਨੂੰ ਮਲਾਈ ਮਾਰ ਕੇ। ਚਾਹ ਦੇ ਵਿੱਚ ਮਲਾਈ ਪਾਈ ਹੋਈ ਆ, ਮਲਾਈ ਵਾਲੀ ਚਾਹ। ਓਏ ਹੋਏ ਹੋਏ ਹੋਏ। ਆ ਵੀ ਲਾਡੀ, ਚਾਹ ਬਣਾਈ ਆ ਮਲਾਈ ਮਾਰ ਕੇ ਅੱਜ। ਚਾਹ ਪੀਓ ਪਹਿਲਾਂ। ਇਹ ਨਹੀਂ ਕਰੇ ਹਲਾਏ ਹਲੇ, ਬਾਅਦ ਚ ਲਾਉਣੇ ਇਹ। ਲਾਤੇ ਲਾਤੇ।
ਲੱਗ ਗਈ।
ਹੁਣ ਸਮਝਿਆ ਮੈਂ ਵੀ ਕਿਆ ਕਰਿਆ ਇਹ, ਘਰੇ ਜੁਗਾੜ ਬਣਾਤਾ ਕੱਟਣੀ ਕਟਿੰਗ ਵਾਲਾ। ਦੁਕਾਨ ਪਰ ਜਾਣ ਦੀ ਲੋੜ ਹੀ ਨਾ ਪਵੇ। ਹੈਂ, ਕਿਆ ਬਾਤਾਂ ਬਈ, ਕਿਆ ਬਾਤਾਂ। ਚੱਲ ਬਈ, ਕਿਆ ਰਹਿ ਗਿਆ?
ਅੱਛਾ ਵੀ ਲੱਗਿਆ।
ਪਰਮਾਤਮਾ
ਰੁਮਾਲ ਦੋ ਪਾਤੇ।
ਪਰ ਮਲ ਚਾਹ ਬਣ ਚੱਲੀ, ਚਾਹ ਵੀ ਦੇ ਦਿਓ।
ਚਾਹ ਵੀ ਦੇ ਦੇ।
ਚਾਹ ਚੌਥੀ ਵਾਰ ਚੱਲੀ ਇਹਨਾਂ ਨੂੰ ਚਾਹ, ਇਹ ਚਾਰ ਵਾਰ ਪੀਂਦੇ ਚਾਹ।
ਪਤਾ ਨਹੀਂ ਕਿਆ ਕਰੀ ਜਾਂਦੇ ਆ।
ਆ ਹੁਣ ਤਾਂ ਮੈਂ ਦੇ ਕੇ ਆਇਆ ਚਾਹ ਇਹਨਾਂ ਨੂੰ,
ਘੰਟਾ ਵੀ ਨਹੀਂ ਹੋਇਆ, ਕੋਈ ਹੋਰ ਆ ਗਿਆ ਹੁਣ।
ਘੰਟਾ ਵੀ ਨਹੀਂ ਹੋਇਆ ਹੈਗਾ।
ਉਹ ਦੋ ਪਾਤੇ ਜੇਬ ਵਿੱਚ ਬਾਹਰ
ਮਹਿਕ ਨੂੰ ਛੱਡਣ ਚੱਲਿਆ ਰੋਪੜ। ਮੈਂ ਨਾ ਇੱਕ ਥੋੜ੍ਹੀ ਜਿਹੀ ਟਾਇਲ ਦਾ ਹੋਰ ਪਤਾ ਕਰਕੇ ਆਉਣਾ ਇੱਕ ਬੰਦੇ ਕੋਲ, ਤੇ ਮੇਰਾ ਦੋਸਤ ਆ, ਉਹਨੇ ਵੀ ਲੱਤੀ ਟਾਇਲ, ਕਹਿੰਦਾ ਇੱਕ ਵਾਰ ਮੇਰੇ ਕੋਲ ਆ ਕੇ ਪ- ਪਤਾ ਕਰ।
ਆ ਵੀ ਭਗਤ
ਮੈਂ ਕਿਹਾ ਚੱਲ ਆਉਣਾ। ਤੇ ਨਾਲੇ ਮੈਂ ਕਿਹਾ ਮੈਂ ਕਿਹਾ ਤੂੰ ਚੱਲ, ਮੈਂ ਹੁਣ ਇੱਕ ਘੰਟਾ ਪਹਿਲਾਂ ਲੈ ਕੇ ਚੱਲਿਆ ਇਹਨੂੰ, ਮੈਂ ਚੱਲ ਇਹ ਵੀ ਦੇਖ ਲੂਗਾ।
ਅੰਦਰ ਵਿੱਚ ਤਾਂ ਰੋਟੀਆਂ ਪਾ ਕੇ ਦਿੰਦੇ ਆ।
ਚੱਲ ਵੀ ਚੱਲੀਏ ਫਿਰ।
ਨਾਲੇ ਕਹਿੰਦੇ ਚਾਹ ਵੀ ਲੈ ਜੀ, ਯਾਦ ਨਾਲ ਜਾਂਦਾ ਹੀ ਕਰਦੀ।
ਤੁਹਾਨੂੰ ਤਾਂ ਪੀਣੀ ਚਾਹ ਹੈ?
ਨਾ ਨਹੀਂ
ਆ ਕਾਲੂ ਕਹਿ ਕੇ ਆ ਚਾਹ ਨੂੰ ਉੱਧਰ,
ਪਤਾ ਨਹੀਂ ਉਹਨੂੰ ਪੁੱਛ।
ਚੌਥੀ ਵਾਰ ਚਾਹ ਪੀਣ ਲੱਗਿਆ ਤੂੰ।
ਬਾਈ ਨੇ ਕਿਹਾ ਜੀ, ਬਾਈ ਨੇ ਕਿਹਾ ਤਾ ਜੀ, ਬਾਈ ਕਹਿੰਦਾ ਚਾਹ ਪੀਣੀ ਆ ਪਰ
ਆ ਇੱਕ ਦੂਜੇ ਨੂੰ ਕਹੀ ਜਾਓ ਵੀ ਉਹਨੇ ਕਿਹਾ ਤਾਂ ਉਹਨੇ ਕਿਹਾ ਤਾਂ।
ਬਾਈ ਇਹ ਗੱਲ ਕਰਦਾ ਬਾਈ ਹੁਣ ਕਹਿੰਦਾ ਨਹੀਂ ਆਈ।
ਚੱਲ ਵੀ ਚੱਲੀਏ, ਮੈਂ ਕਿਹਾ ਮੈਂ ਲੇਟ ਹੋ ਗਿਆ ਫਿਰ। ਉਹ ਕੱਲ੍ਹ ਨੂੰ ਜਾਣਾ ਫਿਰ ਆਪਾਂ ਨੇ, ਕੱਲ੍ਹ ਨੂੰ।
ਚੱਲੂਗੇ।
ਹੁਣ ਮਿੰਤੀ ਗਣਤੀ ਕਰਿਆ ਉਹਦੇ ਨਾਲ, ਇੱਕ ਦੋ ਸਮਾਨ ਜੇ ਲਿਆਉਣਾ ਉਹ ਲੈ ਕੇ ਦੇ ਦੇ ਉਹਨਾਂ ਨੂੰ।
ਫੋਨ ਕਰੀ ਬਸ ਜੀ ਰਹਿੰਦੀ ਸਾਰੇ।
ਆਹ ਲੈ ਫੜ ਚਾਬੀ।
ਹੂੰ ਚੱਲਦਾ ਕੰਮ ਆਈ ਨਹੀਂ ਮਿਲਦੇ।
ਨਹੀਂ ਨਹੀਂ
ਨਾਲੇ ਕਹਿੰਦਾ ਆ ਦੇ।
ਯਾਰ ਬਾਪੂ, ਤੂੰ ਮੈਂ ਤਾਂ ਹੀ ਕੰਮ ਚੱਲਣਾ ਤੂੰ।
ਮੈਂ ਤਾਂ ਬਸ ਹੁਣ ਕੱਟਦਾ ਕਰਦਾ ਉਹਨਾਂ ਨੇ।
ਆ ਜਾ ਆ ਜਾ ਆ ਜਾ ਆ ਜਾ। ਪੰਮੂ ਸਾਈਕਲ ਲਈ ਫਿਰਦਾ ਅੱਜ।
ਅੱਜ ਵੀਰ ਜੀ ਸਤਿ ਸ਼੍ਰੀ ਅਕਾਲ ਬੁਲਾ ਦੇ ਅੱਜ। ਹੌਲੀ ਹੌਲੀ ਹੌਲੀ, ਬ੍ਰੇਕਾਂ ਹੈਗੀਆਂ ਇਹਨੂੰ। ਵੀਰ ਜੀ ਸਤਿ ਸ਼੍ਰੀ ਅਕਾਲ ਬੁਲਾ ਚੱਲ।
ਸਤਿ ਸ੍ਰੀ ਅਕਾਲ ਜੀ।
ਕਿੱਧਰ ਥੋੜੀ ਗੱਲਾਂ ਪਟਾ ਲੈ, ਇਹ ਥੋੜੇ ਦੰਦ ਇੱਧਰ ਵੱਢ ਲੈਣ ਦੇ, ਕਿੱਧਰ ਸਿੱਧਾ ਕਰ, ਇਹ ਕਿੱਧਰ
ਚੱਲੀਏ ਤੂੰ ਵੀ ਸਾਈਕਲ ਹੀ ਖੜਾ ਦੇ।
ਆ ਚੱਲ ਜਾਣਾ, ਖੜਾ ਦੇ, ਮੈਨੂੰ ਮੋੜ ਲਿਆਉਣਾ ਮੈਂ ਇਹਨੂੰ ਛੱਡ ਕੇ ਬੱਸ ਚੜਾ ਕੇ ਆ ਜਾਣਾ ਰੋਪੜ।
ਰੋਪੜ।
ਜਾਣਾ ਨਹੀਂ? ਚੱਲ ਠੀਕ ਹੈ, ਵਾਹ ਇਹ ਜਾਣਾ ਤਾਂ ਆ ਜਾ।
ਬਾਈ ਆ ਜਾ।
ਹਾਂ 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 ਕਿੱਧਰ ਆ ਬਈ? ਨਿਕਲੋ ਵੀ ਬਾਹਰ, ਮਾਰੀ ਮਾੜਾ ਜਿਹਾ ਹੋਰਨ ਇਹਨੂੰ। ਆ ਜਾ ਬਾਬੇ,
ਉਹ ਕੁਲਚਾ ਆ ਗਿਆ ਜਾਣ ਉਰਿੰਦਰਾ ਨਹੀਂ ਮਾਰ।
ਆ ਜਾ ਫਿਰ। ਕਿੱਥੇ ਕਿੱਥੇ ਵਧੀਆ?
ਚੱਲ ਬਈ, ਉਹਦੇ ਕੋਲ ਜਾ ਕੇ ਆਵਾਂ ਜਾਂ ਸਕੂਟਰੀ ਤੇ ਚੱਲਦੇ।
ਹਾਂ ਹਾਂ ਚਲੋ ਸਕੂਟੀ ਚੱਕ ਲੈਂਦਾ ਮੈਂ ਕਿਹਾ, ਮੋੜ ਗੱਡੀ ਨਾਲੇ ਨਾਲ ਲਿਆ।
ਉਹ ਬੈਕ ਮੋੜ ਲੋ, ਮੈਂ ਕਿ ਜਾਣਾ ਹੈ।
ਹਾਂ ਜਾਣਾ ਮੈਂ ਕਿਨੇ ਵੀ।
ਆ ਮੈਂ ਟਾਇਲ ਮੇਲੇ ਵਾਲੇ ਉਹਦੇ ਸਾਹਮਣੇ ਉਹਦਾ ਲੈ ਉਹ ਇੱਥੇ ਕਿਸਾਨ ਮਿਲ ਹੱਟ ਜੀ ਆ ਖੱਬੀ ਸਾਈਡ ਆ।
ਕਿਹੜੇ ਟ੍ਰੇਨਾਂ ਦੇ ਵਿੱਚ ਨੂੰ?
ਚੱਲ ਤੂੰ ਮੋੜ ਉੱਥੇ ਸਟੋਰ ਕੋਲ ਜਾ ਕੇ ਖੜ।
ਚੱਲ ਮੈਂ ਕਿ ਚੱਲਿਆ ਬੱਸ ਚੜ੍ਹ ਚੱਲਿਆ। ਮੈਂ ਕਹਿੰਦਾ ਰੇਸ ਲਵਾ ਦਿੱਤੀ ਉਹ ਕੁਦਰਤੀ ਮੈਂ ਜੇਬਾਂ 'ਚ ਹੱਥ ਮਾਰ ਲੱਗਾ ਚਾਬੀ, ਮੈਂ ਕਿਹਾ ਹੱਥ 'ਚ ਲਈ ਬੈਠਾ ਚਾਬੀ, ਇਹਨੇ ਹੱਥ ਪਰ ਜਾ ਕੇ ਹੱਥ ਮਾਰੇ, ਮੈਂ ਰੋਕੀ ਰੋਕੀ ਮੁੰਡੇ ਕੋਲ ਚਾਬੀ, ਮੈਂ ਕਿਹਾ ਹੱਥ 'ਚ ਲਈ ਬੈਠਾ ਚਾਬੀ। ਹਾਂ ਹਾਂ ਨਹੀਂ ਫਿਰ ਘਰ ਤੇ ਲਿਆਉਣੀ ਪੈਣੀ, ਗੱਡੀ ਦਾ ਪਿੱਛਾ ਕਰਨਾ ਪੈਣਾ ਤਾਂ ਸਾਰਾ ਕੰਮ ਖਰਾਬ ਹੋ ਜਾਣਾ ਤਾਂ। ਕੁਦਰਤੀ ਮੈਂ ਹੱਥ ਮਾਰ ਲਿਆ ਹੱਥਾਂ 'ਚ। ਚੱਲ ਚੱਲੀਏ ਘਰ ਨੂੰ ਹੁਣ, ਦੇਖੀ ਜਾ ਕੇ ਕੰਮ ਕਰ। ਗਰਾਊਂਡ ਜਾਏ ਨਹੀਂ ਹੁੰਦਾ ਹੁਣ ਹੈਗਾ, ਕਈ ਦਿਨ ਹੋ ਟਾਈਮ ਹੀ ਨਹੀਂ ਲੱਗ ਰਿਹਾ, ਪੂਰਾ ਹਫਤਾ ਹੋ ਚੱਲਿਆ। ਕੱਲ੍ਹ ਤੇ ਸ਼ਾਇਦ ਬਣ ਜਾਵੇ ਰੂਟੀਨ ਆਪਣੀ, ਕੱਲ੍ਹ ਤੇ ਸ਼ਾਇਦ ਨਹੀਂ, ਪਰ ਕੱਲ੍ਹ ਨੂੰ ਵੀ ਨਹੀਂ ਬਣਨਾ। ਕੱਲ੍ਹ ਨੂੰ ਫਲੈਟ ਜਾਣਾ ਪੈਣਾ, ਆਪਣਾ ਫਲੈਟ ਕਿਰਾਏ ਪਰ ਚੜ੍ਹ ਗਿਆ। ਉਹਦਾ ਜਿਹੜੇ ਕਿਰਾਏਦਾਰ ਆ ਉਹਨਾਂ ਨੇ ਕਿਹਾ ਵੀ ਸਾਨੂੰ ਦੋ ਕੁ ਚੀਜ਼ਾਂ ਪਰਿਵਰਤਨ ਕਰਨਾ। ਇੱਕ ਤਾਂ ਕਹਿੰਦਾ ਸਾਡੇ ਜਿਹੜੇ ਸੋਫੇ ਆ ਉੱਪਰ ਉਹ ਚੇਂਜ ਕਰ ਦਿਓ, ਮੈਂ ਕਿਹਾ ਜੀ ਕਰ ਦਿੰਦੇ ਆ। ਅਤੇ ਦੂਜਾ ਇੱਕ ਕਹਿੰਦੇ ਸੋਫਾ ਅਤੇ ਇੱਕ ਜਿਹੜੇ ਗੱਦੇ ਆ ਬੈੱਡ ਵਾਲੇ ਉਹ ਚੇਂਜ ਕਰ ਦਿਓ, ਮੈਂ ਜੀ ਕਰ ਦਿੰਦੇ ਆ। ਦੋ ਹੀ ਬੰਦਿਆਂ ਨੇ ਰਹਿਣਾ, ਫਿਰ ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਦੋ ਬੰਦੇ ਫਿਰ ਗੰਦ ਨਹੀਂ ਪਾਉਣਗੇ, ਵਧੀਆ ਰਹੂਗਾ। ਠੀਕ ਹੈ, ਮੈਂ ਕਿਹਾ ਵੀ ਜੇ ਇੱਕ ਮਹੀਨੇ ਦਾ ਕਿਰਾਇਆ ਫਲੈਟ 'ਤੇ ਲੱਗ ਵੀ ਜਾਂਦਾ, ਬਾਕੀ ਤਾਂ ਬਚਦੇ ਆ। ਚਲੋ ਦੇਖਦੇ ਹਾਂ ਕੱਲ੍ਹ। ਅੱਜ ਦਿਨ ਦੇ ਵਿੱਚ ਬਹੁਤ ਜ਼ਿਆਦਾ ਧੁੱਪਾਂ ਪਈ, ਧੁੱਪ ਪਈ ਅਤੇ ਉਹਦੇ ਕਾਰਨ ਮੇਰੀ ਤਾਂ ਫਸਲ ਸੁੱਕ ਰਹੀ ਹੈ। ਇੱਥੇ ਗੁੱਜਰ ਬਾਈ ਨੇ ਮੇਰਾ ਸਾਰਾ ਕੰਮ ਖਰਾਬ ਕਰਿਆ, ਇੰਨੀਆਂ ਮਹਿੰਗੀਆਂ ਬੇਲਾਂ ਖਰਾਬ ਕਰ ਦੇਣੀ ਉਹਨੇ ਯਾਰ। ਪਹਿਲਾਂ ਉਹਨੂੰ ਪਾਣੀ ਲਾਵਾਂ ਉੱਧਰ, ਉੱਥੇ ਨੂੰ ਪਾਈਪ ਕੱਢਾਂ ਪਾਣੀ ਉੱਧਰ ਜਾਵੇ ਪਾਣੀ ਯਾਰ, ਇਹ ਕਰਾਂ ਕੰਮ ਪਹਿਲਾਂ। ਮੇਰੇ ਤਾਂ ਸਾਰੇ ਬੂਟੇ ਸੁਕਾ ਤੇ ਗੁੱਜਰ ਨੇ, ਕਹਿੰਦਾ ਮੈਂ ਚੱਲਿਆ ਮੋਟਰ ਪਰ ਨੂੰ, ਮੈਨੂੰ ਕਹਿ ਕੇ ਆਇਆ ਹੈ ਨਹੀਂ।
ਅੱਜ ਮੈਨੂੰ ਮਿਲਿਆ ਸਵੇਰੇ ਉਹ, ਕਹਿੰਦਾ ਮੈਂ ਜਾਂਦਾ ਮੋਟਰ ਪਰ ਨੂੰ, ਮੈਂ ਚੱਲ ਪਾਣੀ ਲਾ ਦੂਗਾ ਦੇਖ ਕੇ। ਮੈਨੂੰ ਪਹਿਲਾਂ ਪਤਾ ਮੈਂ ਹੀ ਆਪ ਹੀ ਲਾ ਦੇਣਾ ਤਾਂ ਕਿ ਯਾਰ ਸਾਰੇ ਫਸਲ ਦਾ ਨੁਕਸਾਨ ਕਰ ਦੇਣਾ ਤਾਂ ਇੱਥੇ ਤਾਂ ਉਹਨਾਂ ਦਾ ਯਾਰ। ਚੱਲ ਰਾਤ ਰਾਤ ਮੁੜ ਜੇ ਕੰਨ 'ਚ ਚੱਕ ਲੈਣਗੇ ਬਹੁਤ, ਜਿਹੜੇ ਕੱਲ੍ਹ ਬੇਲਾਂ ਲਾਈ ਤੇ ਕੱਲ੍ਹ ਐਨ ਪੂਰੇ ਕੰਨ ਚੱਕੇ ਹੋਏ ਤੇ ਉਹਨਾਂ ਨੇ। ਆਹ ਸਾਰੀਆਂ ਮੁਰਝਾ ਗਈਆਂ ਅੱਜ। ਮੇਰੇ ਤੋਂ ਗਲਤੀ 'ਚ ਪਾਣੀ ਪੂਰਾ ਭਰ ਕੇ ਲਾ ਦਿੰਦਾ ਕੱਲੇ, ਸਾਰਾ ਕੰਮ ਸੈੱਟ ਹੋ ਜਾਣਾ ਤਾਂ। ਸਾਡੇ ਲਾਗਲੇ ਪਿੰਡ ਨਾ ਇੱਕ ਮੇਰੇ ਨਾਲ ਪੜ੍ਹਦਾ ਹਰਜੀਤ ਆ ਉਹਦਾ ਨਾਂ। ਉਹ ਨਾ ਜਦੋਂ ਰਹਿਰਾਸ ਦਾ ਪਾਠ ਕਰਦਾ, ਉਸ ਤੋਂ ਬਾਅਦ ਅਰਦਾਸ ਕਰਕੇ ਬਾਕ ਲੈਂਦਾ, ਬਾਕ ਮਾਰੇ ਨਾ ਬਾਜ ਵਿੱਚ ਰਸ ਆ ਨਾ। ਮੈਂ ਸੋਚਿਆ ਉਹ ਜਦੋਂ ਮੇਰੇ ਘਰ 'ਚ ਨਾ ਮਹਾਰਾਜ ਦਾ ਪ੍ਰਕਾਸ਼ ਹੋਣਾ, ਮੈਂ ਸਾਰਾ ਪਾਠ ਫਿਰ ਇਸ ਬੰਦੇ 'ਤੇ ਕਰਾਉਣਾ ਚਾਹੁੰਦਾ। ਸਾਡੇ ਚਾਚੇ ਤਾਏ ਵੀ ਕਰਦੇ ਆ, ਪਰ ਜੋ ਕਿ ਰੱਬ ਨੇ ਕੋਈ ਬਖਸ਼ਿਸ਼ਾਂ ਦਿੱਤੀਆਂ ਹੁੰਦੀਆਂ ਕਿਸੇ ਕਿਸੇ ਬੰਦੇ ਨੂੰ, ਵੀ ਜੇ ਕਿਤੇ ਮੈਂ ਕਿਤੇ ਸੁਣਾਉਣਾ ਚਾਹੁੰਦਾ, ਮੈਂ ਕਿਤੇ ਵੀਡੀਓ ਪਰ ਪਾਊਂਗਾ, ਮੈਂ ਇੱਕ ਇੱਕ ਬੋਲਣਾ ਸੁਣਨ ਨੂੰ ਦਿਲ ਕਰਦਾ ਉਹਦਾ। ਦਿਖਾਊਂਗਾ ਕਦੇ ਉਹਨੂੰ, ਕਹਿਣਾ ਵੀ ਕਦੇ ਨਾ ਰਿਕਾਰਡਿੰਗ ਹੈ ਤਾਂ ਬਾਕ ਲਊਂਗਾ ਕਦੇ ਦੋ ਜਾਂ ਤਿੰਨ ਮਿੰਟ ਦਾ ਕਦੇ ਰਿਕਾਰਡ ਕਰਕੇ ਪਾਊਂਗਾ ਨੈੱਟ ਪਰ ਮੈਂ, ਫਿਰ ਤੁਸੀਂ ਦੱਸਿਓ ਬਾਈ। ਧੰਨ ਆਵਾਜ਼ ਬਾਈ। ਮੈਂ ਸੋਚਦਾ ਵੀ ਕਿ YouTube ਪਰ ਮੇਰਾ ਚੈਨਲ ਹੈਗਾ ਵੀ ਉਹਦੇ ਪਰ ਦੀਆਂ ਪਾਵਾਂ ਧਾਰਮਿਕ ਵੀਡੀਓ। ਬੰਤ ਬਾਈ ਦੇ ਘਰਾਂ ਗੱਡੀ ਖੜਾਤੀ, ਬੰਤ ਬਾਈ ਥੋੜ੍ਹੀ ਗੱਡੀ ਬਾਹਰ, ਫਿਰ ਜਲਦੀ ਜਾਣਾ ਬੰਤ ਬਾਈ ਨੇ, ਤੇ ਗੇਟ ਲਾ ਦਵਾਂ ਮਾੜਾ ਜਿਹਾ। ਚੱਲੀਏ ਬਾਈ ਘਰ ਨੂੰ ਹੁਣ। ਉਹ ਤੇਰੇ ਮੱਛਰ ਨੀ ਲੜਦਾ,
ਮੱਛਰ ਲੜਦਾ ਬਾਈ, ਹੁਣ ਕਿਆ ਕਰੀਏ? ਮੱਛਰ ਨਬੀ ਦਾ ਖੂਨ ਪੀਣਾ ਹੈ ਬਾਈ।
ਤੂੰ ਮੇਰਾ ਫੋਨ ਤਾਂ ਚੱਕ ਲੈ ਕਰ।
ਉਹ ਬਾਈ ਮੈਨੂੰ ਫੋਨ ਆਇਆ ਨਹੀਂ ਹੈਗਾ ਅੱਜ, ਆਇਆ ਤਾਂ ਹੈ ਨਹੀਂ ਆ ਦੇਖ।
ਮੈਂ ਕਰਿਆ ਵੀ ਨਹੀਂ ਹੈਗਾ ਤੇ ਚੱਕਣਾ ਤਾਂ ਹੈ ਨਹੀਂ। ਹਾਂ
ਨਹੀਂ ਜੇ ਆਉਂਦਾ ਮੈਂ ਚੱਕਦਾ ਨਾ, ਕੰਮ ਵਿੱਚ ਬੀਜੀ ਆ ਬਾਈ, ਪੈਸਾ ਨਾ ਕੰਮ ਹੀ ਬਹੁਤ ਹੈ ਸੋ ਹੋਰ ਕੰਮ ਇੰਨੇ ਆ ਨਾ।
ਅੱਛਾ ਚੱਲ ਠੀਕ ਹੈ। ਹਾਂ ਕੱਲ੍ਹ ਨੂੰ ਕੱਲ੍ਹ ਨੂੰ ਟਾਈਮ ਕੱਢ ਲੈ, ਸਾਰੀ ਦਿਹਾੜੀ ਦੇ ਸਕਦਾ?
ਹੈ ਨਹੀਂ, ਕੱਲ੍ਹ ਨੂੰ ਅਸੀਂ ਇੱਕ ਤਾਂ ਗੁਹਾਰੀ ਇੱਕ ਤਾਂ ਗੁਹਾਰੀ ਬੰਨਣੀ ਆ,
ਸਵੇਰੇ ਸੱਤ ਵਜੇ ਤੋਂ ਜਾ ਕੇ, ਸਵੇਰੇ ਸੱਤ ਤੋਂ ਲੈ ਕੇ ਪੰਜ ਵਜੇ ਤੱਕ।
ਅਸੀਂ ਗੁਹਾਰੀ ਬੰਨਣੀ ਸਾਜਰੀ।
ਮੈਂ ਤਾਂ ਹੀ ਨਹੀਂ ਛੱਡਦਾ, ਮੈਨੂੰ ਪਤਾ ਤੇਰੇ ਜ਼ਿੰਮੇਵਾਰੀ ਇੰਨੀਆਂ ਪੈ ਗਈਆਂ।
ਨਹੀਂ ਨਹੀਂ, ਅ, ਦੋ ਤਿੰਨ ਗੁਹਾਰੀਆਂ ਬਾਈ, ਇੱਕ ਬੱਲ ਹੈ ਮੱਸਿਆਂ ਨੂੰ ਤਾਂ ਜਾਣਾ ਏ।
ਹੁਣ ਛੱਬੀ ਤਰੀਕ ਨੂੰ ਮੱਸਿਆ ਨੂੰ ਜਾਣਾ, ਸਰੀਰ ਸੈੱਟ ਰੱਖੀ।
ਹਾਂ, ਇੱਕ ਲਸਣ ਪੱਟਣਾ ਸਭ ਕੋ, ਲਸਣ ਪੱਟਣਾ ਹਾਲੇ ਕੰਮ ਹੈ।
ਕਿਹੜੀ ਵੀਡੀਓ ਦੇਖਦਾ ਹੈ? ਕਿਹੜੀ ਵੀਡੀਓ ਦੇਖਦਾ?
ਉਹਦਾ ਉਹਦੀ ਤੀ ਅ, ਤੇਰਾ ਕਿਆ ਕਹਿੰਦੇ, ਖੜ ਜਾ।
ਹੂੰ ਮੈਨੂੰ ਕਿਤੇ ਪੋਰਨ ਨਾ ਦੇਖੀ ਜਾਵੇ।
ਨਹੀਂ ਨਹੀਂ, ਆ ਨਾ ਨਾ, ਆ ਆ ਭਾਈ ਦਾ ਉਹ ਪ- ਪ- ਗੱਡਾ ਭਾਰੀ ਉਹ ਤੋੜਿਆ, ਕਿਆ ਕਹਿੰਦੇ ਹੁੰਦੇ ਇਹਨੂੰ, ਆ ਦੇ ਉਹ ਨਹੀਂ ਹੁੰਦਾ ਜਿਹੜਾ ਸਬਜ਼ੀ ਬਣਦੀ ਜਿਹਦੀ ਕਟਰ, ਕਟਰ ਕਹਿੰਦੇ ਜਿਹਨੂੰ, ਹਾਂ ਉਹ ਆ ਦੇ।
ਉਧਰ ਆ ਉਹ ਕਟਰ ਕਟਰ ਇਹ ਥਾਈ ਉਹ ਮਲੇਸ਼ੀਆ ਦੀ ਵੀਡੀਓ ਹੋਣੀ ਹੈ।
ਹਾਂ ਹਾਂ, ਇਹ ਦੇਖ ਲੈ ਕਿੱਡੇ ਕਿੱਡੇ ਆ, ਇੱਧਰ ਤਾਂ ਛੋਟੇ ਛੋਟੇ ਹੁੰਦੇ ਆ।
ਮਲੇਸ਼ੀਆ ਬਹੁਤ ਜ਼ਿਆਦਾ ਹੁੰਦਾ ਇਹ। ਤੈਨੂੰ ਕੱਲ੍ਹ ਨੂੰ ਦੂਜੀ ਦਵਾਈ ਲੈ ਕੇ ਦਿੰਦਾ, ਓਡੋਮਾਜ ਨਹੀਂ ਹੁੰਦੀ ਹੈਗੀ ਮੱਛਰ ਲੜਨ ਵਾਲੀ, ਤੇਰੇ ਮੱਛਰ ਨਾ ਲੜੇ ਫਿਰ।
ਹੂੰ
ਆਰਾਮ ਨਾਲ ਬੈਠ ਕੇ ਦੇਖੀ ਚੱਲ।
ਆ ਦੇਖ ਲੈ ਭਾਈ,
ਚੱਲ ਠੀਕ ਹੈ ਤੈਨੇ।
ਚੰਗਾ, ਉਹਦੇ ਬਾਈ ਉਹਦੇ ਨਹੀਂ ਹਲੇ ਉਹ ਜਿਹੜੇ
ਕਿਹੜੇ ਕਿਹੜੇ
ਜਿਹੜੇ ਆਪਾਂ ਨੇ ਜਮ੍ਹਾਂ ਕਰਾਏ ਹੋਏ।
ਉਹ ਆ ਗਏ?
ਹਾਂ।
ਉਹ ਥੋੜਾ ਰੌਲਾ ਜਿਹਾ ਪਿਆ ਹੋਇਆ, ਅਗਲੇ ਮਹੀਨੇ ਤੈਨੂੰ ਇਕੱਠੇ ਦੇ ਦਾਂਗਾ। ਤੇਰੇ ਲੱਗੇ ਹੋਏ ਪੈਸੇ, ਮੇਰੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਤੇਰੀ।
ਨਹੀਂ ਨਹੀਂ, ਮੈਂ ਤਾਂ ਤੈਨੂੰ ਬਾਈ ਤੈਨੂੰ ਮੈਂ ਕਿਹਾ ਜਾਣੀ ਆ
ਉਹ ਲੱਗੇ ਉਹ ਮੈਨੂੰ ਉਹਦੀ ਕੋਠੀ, ਅਸੀਂ ਕੋਠੀ 'ਚ ਕਬਜ਼ਾ ਕਰ ਲੈਣਾ ਜਾ ਕੇ।
ਨਾ ਹੋਏ ਵੀ।
ਸਾਡਾ ਢਾਈ ਲੱਖ ਰੁਪਏ ਦੇ ਸਾਨੂੰ, ਮੈਂ ਤਾਂ ਕਹਿਣਾ ਜਦੇ ਆਪਾਂ ਦੇਖੀ ਹੋਈ ਜਦੇ।
ਹੋਰ ਨਾ ਬਾਈ, ਕਣਕ ਵੱਢਣ ਲਾਈ ਨਹੀਂ ਹਲੇ। ਧੰਮੇ ਨਹੀਂ ਕਿਆ ਕਹਿੰਦੇ,
ਹਾਂ ਵੱਢਦੇ ਕੱਲ੍ਹ ਨੂੰ ਭਰੀਆਂ ਬੰਨ੍ਹ ਦੇਣੀਆਂ ਉਹਨਾਂ ਨੇ, ਪਰਸੋਂ ਨੂੰ ਕੱਢ ਦੇਣੀ ਆਪਣੀ, ਪਰਸੋਂ ਜਾਂ ਚੌਥੇ ਨੂੰ।
ਧੰਮੇ ਧੰਮੇ ਦੇ ਬੰਦੇ ਆ।
ਨਾ ਨਾ ਤਾਂ ਮੇਰਾ ਹੀ ਤਾਂ ਯਾਰ ਪੁੱਛੇ ਨਾ ਕੋ ਤੂੰ।
ਹੂੰ।
ਅਰੇ ਕਹਿੰਦੇ ਪਰਬਾਂ ਨੂੰ ਮਿੰਟਾਂ ਸਕਿੰਟਾਂ ਤੋਂ ਕੱਢ ਵੀ ਦੇਣੀ ਤੇ ਹੁਣ ਨੂੰ ਤਾਂ
ਹਾਂ ਹਾਂ।
ਲੈ ਨਿਕਲ ਗਈ ਕਣਕ ਤੇਰੀ।
ਨਾ ਸਰੋਂ,
ਹਾਂ ਸਰੋਂ ਤਾਂ ਕੱਢਤੀ ਦੀ ਵਧੀਆ ਨਿਕਲੇ, ਪਤਾ ਨਹੀਂ ਢੱਕੀ ਦੀ ਯਾਰ।
ਨਾ ਸਰੋਂ ਤਾਂ ਵਧੀਆ ਨਿਕਲਿਆ ਜੀ। ਉਹ ਚਾ ਉਹ ਕਿੰਨਾ ਕੁ ਫੂਸ ਕਿੰਨਾ ਕੁ ਨਿਕਲਿਆ,
ਖੜ ਜਾ, ਸਰੋਂ ਤਾਂ ਯਾਦ ਕਰਦੀ ਮੈਂ ਢੱਕਾਂ ਜਾ ਕੇ ਯਾਰ।
ਉਹਨੂੰ ਅੰਦਰ ਰੱਖ ਲਿਆ ਕਰ ਬਾਈ ਹੁਣ।
ਮੈਂ ਕਰਦਾ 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 ਜਾ ਕੇ ਢੱਕਾਂ ਯਾਰ, ਇੱਕ ਮਿੰਟ।
ਹੋਰ।